ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਜਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab ਟੁਡੇ Channel. ਆਓ ਦੇਖਦੇ ਹਾਂ ਅੱਜ ਦੀਆਂ ਕੁਝ ਖਾਸ-ਖਾਸ ਖਬਰਾਂ।
ਜੂਨ ਉੱਨੀ ਸੌ ਚੁਰਾਸੀ ਦੌਰਾਨ ਭਾਰਤੀ ਫੌਜ ਅਤੇ ਪੁਲਿਸ ਵੱਲੋਂ ਮਾਰੇ ਗਏ ਸਿੱਖਾਂ ਦੀ ਯਾਦ ਵਿੱਚ ਬਣਾਈ ਜਾਣ ਵਾਲੀ ਸ਼ਹੀਦੀ ਗੈਲਰੀ ਦੀ ਕਾਰ ਸੇਵਾ ਅੱਜ ਆਰੰਭ ਕਰ ਦਿੱਤੀ ਗਈ ਹੈ। ਇਸ ਗੈਲਰੀ ਨੂੰ ਬਣਾਉਣ ਦੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਮਦਮੀ ਟਕਸਾਲ ਦੇ ਮੁਖੀ ਗਿਆਨੀ ਹਰਨਾਮ ਸਿੰਘ ਖਾਲਸਾ ਨੂੰ ਦਿੱਤੀ ਗਈ ਹੈ। ਅੱਜ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਇਸ ਗੈਲਰੀ ਨੂੰ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਇਸ ਗੈਲਰੀ ਨੂੰ ਹਰਿਮੰਦਰ ਸਾਹਿਬ ਸਮੂਹ ਵਿੱਚ ਸਥਾਪਿਤ ਕੀਤੇ ਜਾਣ ਦੀ ਸ਼ਲਾਘਾ ਕੀਤੀ ਹੈ। ਉਹਨਾਂ ਕਿਹਾ ਕਿ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਕੀਤੀ ਗਈ ਮੰਗ ਦੇ ਆਧਾਰ ਤੇ ਸ਼੍ਰੋਮਣੀ ਕਮੇਟੀ ਵੱਲੋਂ ਇਸ ਗੈਲਰੀ ਨੂੰ ਬਣਾਉਣ ਦਾ ਫੈਸਲਾ ਕੀਤਾ ਗਿਆ ਸੀ। ਸੇਵਾ ਆਰੰਭ ਕੀਤੇ ਜਾਣ ਮਗਰੋਂ ਦਮਦਮੀ ਟਕਸਾਲ ਦੇ ਮੁਖੀ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਕਿਹਾ ਹੈ ਕਿ ਇਹ ਸ਼ਹੀਦੀ ਗੈਲਰੀ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਬਣਾਈ ਜਾ ਰਹੀ ਹੈ, ਜਿਨ੍ਹਾਂ ਬੇਕਸੂਰਾਂ ਨੂੰ ਉਸ ਵੇਲੇ ਦੀ ਸਰਕਾਰ ਤੇ ਫੌਜ ਨੇ ਆਪਣਾ ਨਿਸ਼ਾਨਾ ਬਣਾਇਆ ਸੀ। ਇਸ ਮੌਕੇ ਉਹਨਾਂ ਨੇ Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਮਦਮੀ ਟਕਸਾਲ ਤੇ ਲਗਾਏ ਗਏ Punjab ਦੇ ਮਾਹੌਲ ਨੂੰ ਵਿਗਾੜਨ ਦੇ ਦੋਸ਼ਾਂ ਤੇ ਕਿਹਾ ਹੈ ਕਿ ਕੈਪਟਨ ਉਸ ਪਾਰਟੀ ਨਾਲ ਸੰਬੰਧ ਰੱਖਦੇ ਹਨ ਜਿਸ ਪਾਰਟੀ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਇਆ ਸੀ, ਇਸ ਲਈ ਉਹਨਾਂ ਤੋਂ ਕੋਈ ਆਸ ਨਹੀਂ ਹੈ।
ਖਾਲਸਾ ਪੰਥ ਦੇ ਅੰਦਰ ਬੜੇ ਲੰਮੇ ਸਮੇਂ ਤੋਂ ਪੁਰਜੋਰ ਇਹ ਮੰਗ ਉਠਾਈ ਜਾ ਰਹੀ ਸੀ ਕਿ ਜੂਨ ਚੁਰਾਸੀ ਦੇ ਘੱਲੂਘਾਰੇ ਦੇ ਸਮੂਹ ਸ਼ਹੀਦਾਂ ਦੀ ਇੱਥੇ ਯਾਦਗਾਰ ਸਥਾਨ ਕਾਇਮ ਹੋਵੇ। ਸਿੱਖ ਪੰਥ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਹਜ਼ਾਰ ਬਾਰਾਂ ਵਿੱਚ ਇੱਥੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਯਾਦਗਾਰ ਸ਼ਹੀਦਾਂ ਅਸਥਾਨ ਦੀ ਸਥਾਪਨਾ ਕੀਤੀ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਰਤਮਾਨ ਪ੍ਰਧਾਨ ਬਹੁਤ ਹੀ ਸਨਮਾਨਯੋਗ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ, ਉਹਨਾਂ ਦੀ ਅਗਵਾਈ ਵਿੱਚ ਅਸੀਂ ਚੌਵੀ ਮਈ ਨੂੰ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਇਸ ਸਥਾਨ ਤੇ ਸ਼ਹੀਦਾਂ ਦੀਆਂ ਤਸਵੀਰਾਂ ਲਾ ਕੇ ਸ਼ਹੀਦੀ ਗੈਲਰੀ ਸਥਾਪਿਤ ਕੀਤੀ ਜਾਏ। ਮਾਨਯੋਗ ਪ੍ਰਧਾਨ ਸਾਹਿਬ ਜੀ ਨੇ, ਅੰਤਰੰਗ ਕਮੇਟੀ ਨੇ ਮਿਲ ਕੇ ਬੜਾ ਭਾਰੀ ਇਹ ਇਤਿਹਾਸਕ ਇੱਕ ਫੈਸਲਾ ਲਿਆ, ਨਿਰਣਾਇਕ ਫੈਸਲਾ ਲਿਆ ਕਿ ਸ਼ਹੀਦਾਂ ਦੀ ਗੈਲਰੀ ਇੱਥੇ ਜ਼ਰੂਰ ਸਥਾਪਿਤ ਕੀਤੀ ਜਾਏਗੀ ਔਰ ਉਹਨਾਂ ਵੱਲੋਂ ਅੱਜ ਦਾ ਦਿਨ ਨਿਸ਼ਚਿਤ ਕੀਤਾ ਗਿਆ ਸੀ। ਬਹੁਤ ਜਲਦੀ ਤੋਂ ਜਲਦੀ ਸਾਡਾ ਇਹ ਜਿੰਨੀ ਵੀ ਜਲਦੀ ਤੋਂ ਜਲਦੀ ਇਹ ਕਾਰਜ ਹੋਏਗਾ, ਪਹਿਲ ਦੇ ਆਧਾਰ ਤੇ ਕਾਰਜ ਸੰਪੂਰਨ ਕੀਤਾ ਜਾਏਗਾ।
ਕੈਪਟਨ ਅਮਰਿੰਦਰ ਸਿੰਘ ਨੇ ਇਤਰਾਜ਼ ਜਤਾਇਆ ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਸ ਪਾਰਟੀ ਨੇ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਹੋਵੇ, ਉਸ ਪਾਰਟੀ ਦਾ ਕੋਈ ਵੀ ਆਗੂ ਜੇ ਕੋਈ ਇਹੋ ਜਿਹੀ ਬਿਆਨਬਾਜ਼ੀ ਕਰਦਾ, ਅਸੀਂ ਉਹਨਾਂ ਲੋਕਾਂ ਤੋਂ ਇਹ ਆਸ ਕਦੇ ਵੀ ਨਹੀਂ ਰੱਖੀ, ਕਿਉਂਕਿ ਉਹ ਲੋਕ ਕਦੇ ਕੌਮ ਦਾ, ਪੰਥ ਦਾ ਭਲਾ ਨਹੀਂ, ਅਸੀਂ ਉਹਨਾਂ ਤੋਂ ਪੰਥ ਦੇ ਭਲੇ ਦੀ ਆਸ ਨਹੀਂ ਰੱਖਦੇ। ਔਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿਹੜਾ ਉਹਨਾਂ ਨੇ ਬੇਹੁਦਾ ਸਾਡੇ ਤੇ ਇੱਕ ਇਲਜ਼ਾਮ ਲਗਾਇਆ ਕਿ Punjab ਦਾ ਮਾਹੌਲ ਜੀ ਖਰਾਬ ਕੀਤਾ ਜਾਏਗਾ, Punjab ਦੇ ਮਾਹੌਲ ਨੂੰ ਭੜਕਾ ਦਿੱਤਾ ਜਾਏਗਾ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਦੋ ਹਜ਼ਾਰ ਬਾਰਾਂ ਵਿੱਚ ਵੀ ਜਦੋਂ ਸ਼ਹੀਦੀ ਯਾਦਗਾਰ ਦੀ ਸੇਵਾ ਆਰੰਭ ਹੋਈ ਸੀ, ਉਦੋਂ ਵੀ ਇਹਨਾਂ ਲੋਕਾਂ ਨੇ ਬੜਾ ਪ੍ਰਾਪੇਕੰਡਾ ਕੀਤਾ ਸੀ, ਬੜਾ ਵੱਡਾ ਇਹਨਾਂ ਨੇ ਬਵਾਲ ਮਚਾਉਣ ਦਾ ਯਤਨ ਕੀਤਾ ਸੀ ਕਿ Punjab ਦੀ ਸ਼ਾਂਤੀ ਨੂੰ ਭੰਗ ਇਹ ਭੰਗ ਕਰ ਰਹੇ ਆ। ਸੋ ਜੋ ਇਹੋ ਜਿਹੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜਾਣ ਬੁੱਝ ਕੇ ਇਹ ਲੋਕ Punjab ਦੇ ਅੰਦਰ ਲਾਂਬੂ ਲਾਉਣਾ ਚਾਹੁੰਦੇ ਆ, Punjab ਦੇ ਮਾਹੌਲ ਨੂੰ ਵਿਗਾੜਨਾ ਚਾਹੁੰਦੇ ਆ, Punjab ਦੇ ਵਿੱਚ ਇਹੋ ਜਿਹੇ ਅਣਸੁਖਾਵੇਂ ਹਾਲਾਤ ਪੈਦਾ ਕਰਨੇ ਚਾਹੁੰਦੇ, ਇਹੋ ਜਿਹੇ ਬਿਆਨ ਦੇ ਦੇ ਕੇ। ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ। ਜਿਵੇਂ ਸ਼ਾਂਤੀ ਨਾਲ ਯਾਦਗਾਰ ਬਣੀ ਹੈ, ਇਵੇਂ ਸ਼ਹੀਦੀ ਗੈਲਰੀ ਬਣਨੀ ਹੈ। ਔਰ ਅਸੀਂ ਬਿਲਕੁਲ ਇਸ ਗੱਲ ਦੇ ਉੱਤੇ ਪੂਰਨ ਰੂਪ ਵਿੱਚ ਪਾਬੰਦ ਹੈ ਕਿ ਅਸੀਂ ਕੌਮ ਦੀਆਂ ਭਾਵਨਾਵਾਂ ਲਈ, ਕੌਮ ਦੀ ਚੜ੍ਹਦੀ ਕਲਾ ਲਈ, ਆਪਣੇ ਸ਼ਹੀਦਾਂ ਦੇ ਸਨਮਾਨ ਲਈ ਇਹ ਕਾਰਜ ਸਾਡੇ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੇ।
Bureau report, Punjab today. Punjab ਦੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਇੱਕ ਹੋਰ ਵਿਵਾਦ ਵਿੱਚ ਘਿਰ ਗਏ ਹਨ। ਬ੍ਰਿਗੇਡੀਅਰ ਰਣਜੀਤ ਸਿੰਘ ਨਾਂ ਦੇ ਸ਼ਖਸ ਦਾ ਕਹਿਣਾ ਹੈ ਕਿ ਰਾਣਾ ਗੁਰਜੀਤ ਸਿੰਘ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਉਹਨਾਂ ਦੀ ਕੋਠੀ ਖਾਲੀ ਨਹੀਂ ਕਰ ਰਹੇ। ਇਹ ਕੋਠੀ ਉਹਨਾਂ ਨੇ ਕਿਰਾਏ ਤੇ ਲਈ ਸੀ। ਐਗਰੀਮੈਂਟ ਦਾ ਸਮਾਂ ਖਤਮ ਹੋਣ ਦੇ ਬਾਵਜੂਦ ਉਹ ਕੋਠੀ ਖਾਲੀ ਨਹੀਂ ਕਰ ਰਹੇ, ਇਸ ਲਈ ਉਹ ਅਦਾਲਤ ਤੋਂ ਆਰਡਰ ਲੈ ਕੇ ਆਏ ਹਨ। ਦੂਜੇ ਪਾਸੇ ਰਾਣਾ ਗੁਰਜੀਤ ਸਿੰਘ ਦੇ ਸਿਆਸੀ ਸਕੱਤਰ ਅਮਨਦੀਪ ਸਿੰਘ ਨੇ ਕਿਹਾ ਹੈ ਕਿ ਸੋਮਵਾਰ ਤੱਕ ਕੋਠੀ ਖਾਲੀ ਕਰ ਦਿੱਤੀ ਜਾਵੇਗੀ। ਅਮਨਦੀਪ ਸਿੰਘ ਨੇ ਦੱਸਿਆ ਕਿ ਇਸ ਕੋਠੀ ਦਾ ਐਗਰੀਮੈਂਟ ਰਾਣਾ ਸ਼ੂਗਰ ਮਿਲ ਦੇ ਨਾਂ ਤੇ ਹੈ। ਲੀਜ਼ ਖਤਮ ਹੋਣ ਤੋਂ ਬਾਅਦ ਸ਼ਿਫਟ ਕਰਨ ਲਈ ਥੋੜ੍ਹਾ ਸਮਾਂ ਮੰਗਿਆ ਗਿਆ ਸੀ। ਉਹਨਾਂ ਦੀ ਕਪੂਰਥਲਾ ਵਾਲੀ ਕੋਠੀ ਵੀ ਤਿਆਰ ਹੋ ਰਹੀ ਸੀ। ਉਹਨਾਂ ਕਿਹਾ ਕਿ ਬ੍ਰਿਗੇਡੀਅਰ ਸਾਹਿਬ ਨੇ ਉਡੀਕ ਨਹੀਂ ਕੀਤੀ ਅਤੇ ਉਹ ਕੋਰਟ ਚਲੇ ਗਏ। ਹੁਣ ਕੋਰਟ ਨੇ ਵੀ ਕੋਠੀ ਖਾਲੀ ਕਰਨ ਦੇ ਆਰਡਰ ਦਿੱਤੇ ਹਨ, ਇਸ ਲਈ ਉਹ ਸੋਮਵਾਰ ਤੱਕ ਕੋਠੀ ਖਾਲੀ ਕਰ ਦੇਣਗੇ।
Let, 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 let her say something if she ਕਿਰਾਏਦਾਰ, they are ਕਿਰਾਏਦਾਰ ਨਾ।
ਇਹ ਕਿਰਾਏਦਾਰ ਦਾ ਕੇਸ ਨਹੀਂ, ਕੀ ਹੈ ਕੀ ਸਰ ਕੇਸ ਕੀ ਖਾਲੀ ਕਰਾਉਣ ਦਾ?
This is on the name of uh, Rana Inder uh, Pratap Singh and uh, son of Rana Gurjeet Singh. Uh, it's been in their uh, occupation for last uh, eleven years or so, and uh, finally now uh, the court has given us an order to uh, vacate the uh, uh, to for them to be evicted from this.
Bureau report, Punjab today.
ਨੰਗਲ ਨੇੜੇ ਇੱਕ ਤੇਜ਼ ਰਫ਼ਤਾਰ ਬੱਸ ਅਤੇ ਟਰਾਲੇ 'ਚ ਹੋਈ ਟੱਕਰ ਤੋਂ ਬਾਅਦ ਕਰੀਬ ਡੇਢ ਦਰਜਨ ਸਵਾਰੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋਈਆਂ ਹਨ। ਜਾਣਕਾਰੀ ਦੇ ਮੁਤਾਬਕ Haryana ਰੋਡਵੇਜ਼ ਦੀ ਬੱਸ ਬਲਬਗੜ੍ਹ ਤੋਂ ਬੈਜਨਾਥ ਨੂੰ ਜਾ ਰਹੀ ਸੀ। ਇਸ ਦੌਰਾਨ ਉਸ ਦੀ ਨੰਗਲ ਨੇੜੇ ਇੱਕ ਟਰਾਲੇ ਨਾਲ ਜ਼ਬਰਦਸਤ ਟੱਕਰ ਹੋ ਗਈ, ਜਿਸ ਦੌਰਾਨ ਬੱਸ 'ਚ ਬੈਠੀਆਂ ਕਰੀਬ ਡੇਢ ਦਰਜਨ ਸਵਾਰੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ। ਗੰਭੀਰ ਰੂਪ ਵਿੱਚ ਜ਼ਖਮੀ ਹੋਈਆਂ ਸਵਾਰੀਆਂ ਨੂੰ ਚੰਡੀਗੜ੍ਹ ਪੀਜੀਆਈ ਲਈ ਰੈਫਰ ਕਰ ਦਿੱਤਾ ਗਿਆ ਹੈ, ਜਿਨ੍ਹਾਂ ਵਿੱਚ ਬੱਸ ਦਾ ਡਰਾਈਵਰ ਵੀ ਸ਼ਾਮਲ ਹੈ। ਘਟਨਾ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਗਈ।
बस चंडीगढ़ से बैजनाथ और सोए हुए थे हम और अचानक ही स्किड हुई बस, बड़ी ओवर स्पीड थी, ब्रेक लगाया गया, ट्रक से टकरा गई सीधे। पता नहीं, वहाँ पे तो दस पंद्रह थे, आधे आए नहीं यहाँ पे, खून तो निकल रहा था सभी को। मैं चंडीगढ़ से बैजनाथ।
ਐਸਾ ਬੱਸ ਵਾਲੇ ਓਵਰ ਸਪੀਡ, ਉਹ ਨੀਂਦ ਵਿੱਚ ਆ ਕੇ ਸਿੱਧਾ ਹੀ। ਦੋ ਮੈਂ ਬ੍ਰੇਕ ਵੈਸੇ ਵੈਸੇ ਸਲੋ ਚੱਲੇ ਮੈਂ ਤੀਹ ਪੈਂਤੀ ਸਪੀਡ 'ਚ, ਮੈਂ ਬ੍ਰੇਕ ਮਾਰ ਕੇ ਗੱਡੀ ਉੱਧਰੋਂ ਕੱਟਤੀ, ਉਹ ਫਿਰ ਵੀ ਉਹਨੇ ਬ੍ਰੇਕ ਨਹੀਂ ਮਾਰੀ, ਨੀਂਦ ਵਿੱਚ ਸਿੱਧੇ ਅੱਗ ਮਾਰਦੀ, ਸੌ ਤੋਂ ਉੱਪਰ ਸਪੀਡ ਸੀ ਉਹਦੀ। ਤੋ ਇਹ ਨੰਗਲ ਤੋਂ ਪੰਜ ਸੌ ਮੀਟਰ ਨਾਲ ਹੀ ਸਿੰਗਲ ਪੁਲੀ ਦੇ। ਮੈਂ ਬੱਦੀ ਜਾ ਰਿਹਾ।
ਇਹ ਬੱਸ ਹੈ ਜੀ, ਇਹ ਜਿਹੜੀ ਬੱਸ ਹੈ ਇਹ ਕਰੀਬ ਬੈ- ਅਹ ਆਪਣੇ ਬੈ- ਬੱਲਬਗੜ੍ਹ ਤੋਂ ਬੈਜਨਾਥ ਜਾ ਰਹੀ ਸੀ ਤੇ ਜਿਹਦੇ ਵਿੱਚ ਸਵਾਰੀਆਂ ਸੀ ਕਾਫੀ, ਤੇ ਜਿਨ੍ਹਾਂ ਵਿੱਚੋਂ ਦਸ ਬਾਰਾਂ ਸਵਾਰੀਆਂ ਜ਼ਖਮੀ ਹੋਈਆਂ ਤੇ ਜਿਹੜਾ ਡਰਾਈਵਰ ਹੈ ਉਹਦੀ ਲੱਤ ਟੁੱਟ ਗਈ ਹੈ ਤੇ ਬਾਕੀ ਜਿਹੜੀਆਂ ਸਵਾਰੀਆਂ ਸੀ ਉਹ ਉਹਨਾਂ ਨੂੰ ਇੱਕ ਸੌ ਅੱਠ ਰਾਹੀਂ ਉੱਥੇ ਬੀਬੀਐਮਬੀ ਚ ਪਹੁੰਚਾਇਆ ਗਿਆ। ਅੱਗੇ ਹਾਲੇ ਤਫਤੀਸ਼ ਚੱਲ ਰਹੀ ਹੈ।
ਨੰਗਲ ਤੋਂ ਬਿਮਲ ਸੈਣੀ ਦੀ ਰਿਪੋਰਟ, Punjab ਟੁਡੇ। ਫਰੀਦਕੋਟ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਵੱਡੀ ਕਾਰਵਾਈ ਕਰਦੇ ਹੋਏ ਵਾਹਨਾਂ ਦੀ ਜਾਅਲੀ ਆਰਸੀ ਬਣਾ ਕੇ ਲੋਕਾਂ ਨੂੰ ਸ਼ਿਕਾਰ ਬਣਾਉਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਸ ਵਿੱਚ ਪੁਲਿਸ ਨੇ ਤਿੰਨ ਆਦਮੀਆਂ ਨੂੰ ਕਾਬੂ ਕੀਤਾ ਹੈ। ਉਹਨਾਂ ਕੋਲੋਂ ਕਰੀਬ ਦਸ ਨਕਲੀ ਆਰਸੀ ਅਤੇ ਇੱਕ ਟਰੈਕਟਰ ਵੀ ਬਰਾਮਦ ਕੀਤਾ ਗਿਆ ਹੈ। ਇਹ ਲੋਕ ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮਲੋਟ ਆਦਿ ਸ਼ਹਿਰਾਂ ਵਿੱਚ ਮੁੱਖ ਤੌਰ ਤੇ ਕੰਮ ਕਰਦੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਜਸਤਿੰਦਰ ਸਿੰਘ ਨੇ ਦੱਸਿਆ ਹੈ ਕਿ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਕਰੀਬ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ।
ਸਾਡੇ ਇੰਸਪੈਕਟਰ ਸ਼੍ਰੀ ਰਜੇਸ਼ ਕੁਮਾਰ ਐਸਐਚਓ ਥਾਣਾ ਸਿਟੀ ਤੇ ਏਐਸਆਈ ਪਰਮਜੀਤ ਦੇ ਪਾਸ ਮੁਖਬਰੀ ਹੋਈ ਸੀ ਕਿ ਤਿੰਨ ਬੰਦੇ ਵਿਜੇ ਕੁਮਾਰ, ਸੁਖਮੰਦਰ ਸਿੰਘ ਤੇ ਹਰਪ੍ਰੀਤ ਸਿੰਘ, ਜਿਹੜੇ ਕਿ ਪੁਰਾਣੇ ਤੇ ਨਵੇਂ ਟਰੈਕਟਰਾਂ ਦੀ ਖਰੀਦੋ ਫਰੋਖਤ ਕਰਦੇ ਨੇ ਤੇ ਉਹਨਾਂ ਦੀਆਂ ਜਾਅਲੀ ਆਰਸੀਆਂ ਬਣਾ ਕੇ ਤੇ ਉਹਨਾਂ ਨੂੰ ਅਗਾਂਹ ਸੇਲ ਕਰਦੇ ਨੇ, ਜਿਹਦੇ ਵਿੱਚ ਅਸੀਂ ਕੁਝ ਆਰਸੀਆਂ ਤੇ ਇੱਕ ਟਰੈਕਟਰ ਸਟੈਂਡਰਡ ਅਸੀਂ ਬਰਾਮਦ ਕਰ ਲਿਆ ਤੇ ਫਰਦਰ ਸਾਡੀ ਅਜੇ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਹੈ।
ਮੌਕੇ ਸਰ ਕੋਈ ਮੋਹਰਾਂ ਵਗੈਰਾ ਕੁਝ ਹੋਰ ਵੀ ਸਮਾਨ ਮਿਲਿਆ?
ਨਹੀਂ, ਅਜੇ ਸਿਰਫ ਆਰਸੀਆਂ ਸਾਨੂੰ ਮਿਲੀਆਂ ਨੇ ਤੇ ਇੱਕ ਟਰੈਕਟਰ ਮਿਲਿਆ। ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਕਰੀਬ ਦਸ ਦੇ ਕਰੀਬ ਹੈਗੀ।
ਪਰ ਆਪਸੇ ਟਰੈਕਟਰ ਦੀਆਂ ਕਿ ਹੋਰ ਵਹੀਕਲ ਦੀ ਵੀ ਹੈਗੀ ਕੋਈ?
ਹੋਰ ਉਹਦੇ ਵਿੱਚ ਇੱਕ ਬਲੈਰੋ ਆ, ਇੱਕ ਸਵਿਫਟ ਆ, ਇਸ ਤਰ੍ਹਾਂ ਕਰਕੇ ਜੀ।
ਉਹਨਾਂ ਦੀ ਹੋਣੀ।
ਸਰ, ਕੁੱਲ ਮਿਲਾ ਕੇ ਕਿਸ ਤਰ੍ਹਾਂ ਦਾ ਗੈਂਗ ਲੋਕਾਂ ਨੂੰ ਸ਼ਿਕਾਰ ਬਣਾਉਂਦਾ ਸੀ ਆਪਣਾ?
ਇਹ ਜਿਹੜੇ ਟਰੈਕਟਰਸ ਜਿਨ੍ਹਾਂ ਦੇ ਕਾਗਜ਼ ਨਹੀਂ ਸੀ ਹੁੰਦੇ ਜਾਂ ਗਵਾਚ ਜਾਂਦੇ ਸੀ ਜਾਂ ਦੋ ਨੰਬਰ ਦੇ ਕਿਤੋਂ ਟਰੈਕਟਰ ਆ ਜਾਂਦੇ ਸੀਗੇ, ਉਹ ਟਰੈਕਟਰ ਇਹ ਮੰਡੀਆਂ ਦੇ ਵਿੱਚ, ਜਿਹੜੀਆਂ ਸਾਡੇ ਇੱਥੇ ਲੋਕਲ ਮੰਡੀਆਂ ਲੱਗਦੀਆਂ ਨੇ ਵੀਕਲੀ, ਉਹਨਾਂ ਵਿੱਚੋਂ ਇਹ ਟਰੈਕਟਰ ਲੈ ਲੈਂਦੇ ਸੀਗੇ ਤੇ ਘੱਟ ਦਾਮ ਦੇ ਉੱਤੇ ਲੈ ਕੇ, ਕਿਉਂਕਿ ਜਿਨ੍ਹਾਂ ਦੇ ਕਾਗਜ਼ ਨਹੀਂ ਸੀ ਉਹਨਾਂ ਦੇ ਪੈਸੇ ਵੀ ਨੇਚਰਲੀ ਘੱਟ ਦਿੰਦੇ ਸੀਗੇ, ਤੇ ਉਹਨਾਂ ਨੂੰ ਅਗਾਂਹ ਫਰਦਰ ਆਪਣੇ ਕੋਲੋਂ ਕਾਗਜ਼ ਬਣਾ ਕੇ, ਆਰਸੀਆਂ ਬਣਾ ਕੇ ਤੇ ਉਹ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਸੀ, ਉਹਨਾਂ ਨੂੰ ਵੇਚ ਦਿੰਦੇ ਸੀਗੇ।
ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ, Punjab ਟੁਡੇ। Punjab ਤੇ Haryana ਹਾਈ ਕੋਰਟ ਨੇ ਨੂਰਮਹਿਲ ਦੇ ਡੇਰੇ ਦਿਵਿਆ ਜੋਤੀ ਸੰਸਥਾਨ ਦੇ ਮੁਖੀ ਆਸ਼ੂਤੋਸ਼ ਦੇ ਸੰਸਕਾਰ ਮਾਮਲੇ 'ਚ ਵੱਡਾ ਫੈਸਲਾ ਸੁਣਾਇਆ ਹੈ। ਅਦਾਲਤ ਨੇ ਡੇਰੇ ਨੂੰ ਆਸ਼ੂਤੋਸ਼ ਦੀ ਦੇਹ ਸੰਭਾਲ ਕੇ ਰੱਖਣ ਦੀ ਇਜਾਜ਼ਤ ਦੇ ਦਿੱਤੀ ਹੈ। ਪਿਛਲੇ ਤਿੰਨ ਸਾਲਾਂ ਤੋਂ ਆਸ਼ੂਤੋਸ਼ ਦਾ ਸਰੀਰ ਫਰਿੱਜ ਵਿੱਚ ਪਿਆ ਹੈ। ਡਾਕਟਰਾਂ ਨੇ ਉਸ ਸਮੇਂ ਆਸ਼ੂਤੋਸ਼ ਨੂੰ ਮ੍ਰਿਤਕ ਐਲਾਨ ਦਿੱਤਾ ਸੀ। ਅਜਿਹੇ 'ਚ ਹੁਣ ਵੱਡਾ ਸਵਾਲ ਇਹ ਹੈ ਕਿ ਆਸ਼ੂਤੋਸ਼ ਦੀ ਦੇਹ ਨੂੰ ਸੰਭਾਲਣ ਪਿੱਛੇ ਕੀ ਤਰਕ ਹੈ, ਜਿਸ ਨੂੰ ਅਦਾਲਤ ਨੇ ਵੀ ਸਵੀਕਾਰ ਕੀਤਾ ਹੈ। ਇਸ ਬਾਰੇ ਸਰਕਾਰੀ ਵਕੀਲ ਦਾ ਕਹਿਣਾ ਹੈ ਕਿ ਸੰਵਿਧਾਨ ਇਸ ਗੱਲ ਦੀ ਇਜਾਜ਼ਤ ਦਿੰਦਾ ਹੈ ਕਿ ਕੋਈ ਆਪਣੇ ਧਰਮ ਮੁਤਾਬਕ ਆਪਣੀਆਂ ਰਸਮਾਂ ਕਰ ਸਕਦਾ ਹੈ, ਉਹ ਸਰੀਰ ਵੀ ਰੱਖ ਸਕਦਾ ਹੈ। ਇਸੇ ਤਰਕ ਦੇ ਆਧਾਰ ਤੇ ਅਦਾਲਤ ਨੇ ਇਹ ਹੁਕਮ ਦਿੱਤੇ ਹਨ। ਦਰਅਸਲ ਹਾਈ ਕੋਰਟ ਦਾ ਇਹ ਫੈਸਲਾ ਡਬਲ ਬੈਂਚ ਦਾ ਹੈ। ਇਸ ਤੋਂ ਪਹਿਲਾਂ ਸਿੰਗਲ ਬੈਂਚ ਨੇ ਬਾਦਲ ਸਰਕਾਰ ਸਮੇਂ ਆਸ਼ੂਤੋਸ਼ ਦਾ ਸੰਸਕਾਰ ਪੰਦਰਾਂ ਦਿਨਾਂ 'ਚ ਕਰਨ ਦੇ ਆਦੇਸ਼ ਦਿੱਤੇ ਸਨ। ਬਾਅਦ 'ਚ ਉਸ ਫੈਸਲੇ ਨੂੰ ਡੇਰੇ ਵੱਲੋਂ ਚੈਲੰਜ ਕਰ ਦਿੱਤਾ ਗਿਆ ਸੀ। ਆਸ਼ੂਤੋਸ਼ ਦਾ ਬੇਟਾ ਦਲੀਪ ਝਾਅ ਪਿਤਾ ਦੀ ਲਾਸ਼ ਮੰਗ ਰਿਹਾ ਸੀ ਤਾਂ ਕਿ ਉਹ ਸੰਸਕਾਰ ਕਰ ਸਕੇ। ਝਾਅ ਨੇ ਡੀਐਨਏ ਚੈੱਕ ਕਰਾਉਣ ਦੀ ਵੀ ਮੰਗ ਕੀਤੀ ਸੀ, ਕਿਉਂਕਿ ਡੇਰੇ ਦੇ ਸ਼ਰਧਾਲੂ ਝਾਅ ਨੂੰ ਆਸ਼ੂਤੋਸ਼ ਦਾ ਬੇਟਾ ਹੀ ਨਹੀਂ ਮੰਨਦੇ। ਹਾਈ ਕੋਰਟ ਨੇ ਡੀਐਮਸੀ ਦੇ ਡਾਕਟਰਾਂ ਦੀ ਟੀਮ ਬਣਾਉਣ ਦੇ ਹੁਕਮ ਦਿੱਤੇ ਹਨ ਤਾਂ ਜੋ ਸਮੇਂ-ਸਮੇਂ ਤੇ ਡੇਰੇ ਦਾ ਦੌਰਾ ਕਰਕੇ ਆਸ਼ੂਤੋਸ਼ ਦੀ ਦੇਹ ਦੀ ਜਾਣਕਾਰੀ ਲਈ ਜਾ ਸਕੇ। ਇਸ ਸੰਬੰਧੀ ਕੋਰਟ ਨੇ ਡੇਰੇ ਨੂੰ ਪੰਜਾਹ ਲੱਖ ਰੁਪਏ ਦਾ ਫੰਡ ਰੱਖਣ ਦੇ ਵੀ ਹੁਕਮ ਜਾਰੀ ਕੀਤੇ ਹਨ।
ने जजमेंट में ये कहा है कि संस्थान को पूरी लिबर्टी है, वो बॉडी को जैसे प्रिजर्व करना चाहे, और जो सरकार को हिदायतें दी गई थी सिंगल बेंच की जजमेंट ने, कोर्ट ने वो जजमेंट सिंगल जज की सेट असाइड कर दी है, मीनिंग देयरबाय कि अब सरकार के पास कोई ऐसी नहीं है जो हिदायतें कोर्ट ने दी थी कि बॉडी को डिस्पोज ऑफ करने की। और उसके साथ कोर्ट ने ये ज़रूर कहा है कि जहाँ तक डी एन ए का सवाल है, वो उसमें भी इंटरफेयर नहीं करेगी, पर अगर दिलीप झा सिविल सूट फाइल करता है तो उसमें संस्थान उसका डी एन ए लेने के लिए कोई ऑब्स्टिकल नहीं करेगी।
Bureau report, Punjab today.